Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਵਿਚਾਰ ਕਰਾਂਗੇ ਕਿ ਸਿੱਖ ਕੌਮ ਦਾ ਉਹ ਅਲੰਬਰਦਾਰ ਕੌਣ ਸੀ ਜੋ ਸਿੱਖ ਪੰਥ ਦੇ ਨਾਲ ਨਾਲ ਰਾਸ਼ਟਰੀ ਸਿੱਖ ਸੰਗਤ ਦਾ ਪਾਲਣ ਪੋਸ਼ਣ ਵੀ ਕਰ ਰਿਹਾ ਸੀ ਤੇ ਉਸ ਕੌਮ ਦੇ ਅਲੰਬਰਦਾਰ ਨੇ ਪੰਥ ਲਈ ਆਏ 100 ਕਰੋੜ ਰੁਪਏ ਚੋਂ 50 ਕਰੋੜ ਰੁਪਏ ਰਾਸ਼ਟਰੀ ਸਿੱਖ ਸੰਗਤ ਨੂੰ ਕਿਉਂ ਦਿੱਤੇ ਸਨ? ਇਸ ਬਾਰੇ ਵੱਧ ਜਾਣਕਾਰੀ ਤਾਂ ਸਾਨੂੰ ਚੈਨਲ ਦੇ ਸੰਪਾਦਕ ਹੀ ਦੇ ਸਕਦੇ ਹਨ। ਆਓ ਚੱਲਦੇ ਹਾਂ ਉਹਨਾਂ ਕੋਲ।
Dard e quam channel ਦੇ ਸਾਰੇ ਹੀ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਰਾਸ਼ਟਰੀ ਸਿੱਖ ਸੰਗਤ ਦਾ ਨਾਂ ਸੁਣਦਿਆਂ ਹੀ ਤਕਰੀਬਨ ਸਾਰੇ ਹੀ ਪੰਥਕ ਸੋਚ ਵਾਲੇ ਸਿੱਖਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ, ਤੈਸ਼ ਵਿੱਚ ਆ ਜਾਂਦੇ ਨੇ, ਕਈ ਵਾਰੀ ਤਾਂ ਕਿਰਪਾਨਾਂ ਵੀ ਕੱਢ ਲੈਂਦੇ ਨੇ। ਉਹ ਸਮਝਦੇ ਨੇ ਕਿ ਰਾਸ਼ਟਰੀ ਸਿੱਖ ਸੰਗਤ ਸਿੱਖ ਕੌਮ ਦੀ ਪੰਥ ਦੀ ਸ਼ਰੀਕ ਹੈ, ਜਿਸ ਨੇ ਕੌਮ ਦਾ ਨੁਕਸਾਨ ਲਾਜ਼ਮੀ ਕਰਨਾ ਹੀ ਕਰਨਾ ਹੈ। ਕਿਉਂ ਸੋਚਦੇ ਨੇ ਅਜਿਹਾ? ਇਸ ਕਰਕੇ ਕਿ ਰਾਸ਼ਟਰੀ ਸਿੱਖ ਸੰਗਤ ਦੀ ਸਿਰਜਣਾ RSS ਨੇ ਕੀਤੀ ਹੈ ਤੇ ਇਸ ਦਾ ਪਾਲਣ ਪੋਸ਼ਣ ਤੇ ਸੁਰੱਖਿਆ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਦੋਸਤੋ, ਰਾਸ਼ਟਰੀ ਸਿੱਖ ਸੰਗਤ ਦੀ ਹਿਫਾਜ਼ਤ ਕੇਵਲ ਭਾਰਤੀ ਜਨਤਾ ਪਾਰਟੀ ਹੀ ਨਹੀਂ ਕਰਦੀ, ਬਲਕਿ ਇਸ ਦੀ ਹਿਫਾਜ਼ਤ ਸਿੱਖ ਕੌਮ ਦੇ ਮਹਾਨ ਲੀਡਰ, ਅਕਾਲੀ ਆਗੂ, ਕਰਤਾ ਧਰਤਾ, ਬਹੁਤ ਵੱਡੀ ਮਹਾਨ ਸ਼ਖਸੀਅਤ ਵੀ ਕਰ ਰਹੀ ਹੈ, ਕਿਉਂਕਿ ਉਸਨੇ ਸਿੱਖ ਪੰਥ ਦੇ ਹਿੱਸੇ ਵਿੱਚ ਆਏ 100 ਕਰੋੜ ਦੇ ਫੰਡ ਵਿੱਚੋਂ, ਜਿਹੜੇ ਕਿ ਖਾਸ ਬਹੁਤ ਹੀ ਮਹਾਨ ਮਕਸਦ ਵਾਸਤੇ ਆਇਆ ਸੀ 100 ਕਰੋੜ ਰੁਪਈਆ, ਉਹਦੇ ਵਿੱਚੋਂ 50 ਕਰੋੜ ਰੁਪਈਆ ਰਾਸ਼ਟਰੀ ਸਿੱਖ ਸੰਗਤ ਨੂੰ ਪ੍ਰਚਾਰ ਤੇ ਆਪਣੇ ਪ੍ਰਸਾਰ ਵਾਸਤੇ ਦੇ ਦਿੱਤਾ ਸੀ। ਤੁਸੀਂ ਹੁਣ ਸੋਚਦੇ ਹੋਵੋਗੇ ਕਿ ਉਹ ਸਿੱਖ ਕੌਮ ਦਾ ਲੰਬੜਦਾਰ ਕੌਣ ਸੀ? ਦੋਸਤੋ, ਇਹ ਸਾਰਾ ਕੁਝ ਜਾਣਨ ਲਈ ਸਾਨੂੰ ਉਸ ਦੌਰ ਵਿੱਚ ਜਾਣਾ ਪਏਗਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਨ ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਉਸ ਸਮੇਂ ਕੀ ਹੋਇਆ ਕਿ ਬਾਦਲ ਸਾਹਿਬ ਇਹ ਚਾਹੁੰਦੇ ਸਨ ਕਿ ਉਹਨਾਂ ਦਾ ਕੋਈ ਵੀ ਸ਼ਰੀਕ, ਕੋਈ ਵੀ ਉਹਨਾਂ ਦੇ ਜੋ ਜਿਸ ਤਰ੍ਹਾਂ ਉਹ ਕਰਨਾ ਚਾਹੁੰਦੇ ਨੇ, ਉਹਨੂੰ ਕੋਈ ਟੋਕਣ ਵਾਲਾ ਨਾ ਹੋਵੇ, ਰਾਹ ਦਾ ਰੋੜਾ ਨਾ ਹੋਵੇ। ਉਹ ਰੋੜੇ ਮਿਟਾਉਣੇ ਉਹਨਾਂ ਨੇ ਸ਼ੁਰੂ ਕਰਤੇ, ਜਿਵੇਂ ਪ੍ਰੇਮ ਸਿੰਘ ਲਾਲਪੁਰਾ ਨੂੰ ਲਾਂਭੇ ਕੀਤਾ ਸੀ, ਬਲਵੰਤ ਸਿੰਘ ਰਾਮੂਵਾਲੀਆ ਨੂੰ ਲਾਂਭੇ ਕੀਤਾ ਸੀ, ਇਹਨਾਂ ਵਜ਼ੀਰਾਂ ਨੂੰ ਲਾਂਭੇ ਕੀਤਾ ਸੀ, ਕਈ ਜਥੇਦਾਰਾਂ ਨੂੰ ਵੀ ਲਾਂਭੇ ਕਰਦੇ ਰਹੇ ਨੇ। ਤਾਂ ਇਹਨਾਂ ਨੇ ਜਥੇਦਾਰ ਟੌਹੜਾ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਲਾਂਭੇ ਕਰ ਦਿੱਤਾ। ਹੁਣ ਕੀ ਹੋਇਆ ਕਿ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉਹਨਾਂ ਨੇ ਬਾਦਲ ਸਾਹਿਬ ਨੂੰ ਇਹ ਬੇਨਤੀ ਕੀਤੀ ਕਿ ਬਾਦਲ ਸਾਹਿਬ, ਤੁਹਾਡੀ ਤੇ ਟੌਹੜਾ ਸਾਹਿਬ ਦੀ ਜਿਹੜੀ ਆਪਸ 'ਚ ਕਸ਼ਮਕਸ਼ ਜੋ ਚੱਲੀ, ਇਹਦੇ ਨਾਲ ਸਿੱਖ ਕੌਮ ਦਾ ਨੁਕਸਾਨ ਬਹੁਤ ਹੋਣਾ ਹੈ। ਤੁਸੀਂ ਮਗਰੋਂ ਜੋ ਮਰਜ਼ੀ ਕਰੀ ਜਾਇਓ, ਪਰ 1999 ਦੀ ਵਿਸਾਖੀ ਆ ਰਹੀ ਹੈ, ਖਾਲਸਾ ਸਾਜਨਾ ਦਿਵਸ ਦੀ ਤੀਸਰੀ ਸ਼ਤਾਬਦੀ ਆ ਰਹੀ ਹੈ, ਉਹ ਆਪਾਂ ਰਲ ਮਿਲ ਕੇ ਵਧੀਆ ਢੰਗ ਨਾਲ ਮਨਾ ਲਈਏ। ਉਸ ਤੋਂ ਬਾਅਦ ਜੋ ਮਰਜ਼ੀ ਤੁਸੀਂ ਕਰੀ ਜਾਇਓ, ਟੌਹੜਾ ਸਾਹਿਬ ਨੂੰ ਲਾ ਜੋ ਮਰਜ਼ੀ ਕਰੀ ਜਾਓ, ਜੋ ਮਰਜ਼ੀ ਕਰੀ ਜਾਓ। ਪਰ ਬਾਦਲ ਸਾਹਿਬ ਨੇ ਸੋਚਿਆ ਵੀ ਇਹ ਟੌਹੜੇ ਦੀ ਹਮਾਇਤ ਤੇ ਬੋਲਦਾ ਹੈ, ਉਹਨਾਂ ਨੇ ਜਥੇਦਾਰ ਨੂੰ ਵੀ ਲਾਂਭੇ ਕਰ ਦਿੱਤਾ। ਹੁਣ ਬਾਦਲ ਸਾਹਿਬ ਦੇ ਦੋਨੇ ਹੱਥੀਂ ਲੱਡੂ, ਸ਼੍ਰੋਮਣੀ ਕਮੇਟੀ ਉਹਨਾਂ ਦੇ ਕਬਜ਼ੇ 'ਚ, ਅਕਾਲੀ ਦਲ ਉਹਨਾਂ ਦੇ ਕਬਜ਼ੇ 'ਚ, ਪੰਜਾਬ ਸਰਕਾਰ ਉਹਨਾਂ ਦੇ ਕਬਜ਼ੇ 'ਚ। ਬਾਦਲ ਸਾਹਿਬ ਦੀ ਇਸ ਤਾਨਾਸ਼ਾਹੀ ਨਾ ਸਹਾਰਦਿਆਂ ਹੋਇਆਂ ਟੌਹੜਾ ਸਾਹਿਬ ਦੇ ਚਾਰ ਹਮਾਇਤੀ, ਜਿਹੜੇ ਕਿ ਅਕਾਲੀ ਵਜ਼ਾਰਤ ਦੇ ਵਿੱਚ ਵਜ਼ੀਰ ਸਨ, ਸਰਦਾਰ ਮਨਜੀਤ ਸਿੰਘ ਕਲਕੱਤਾ, ਬੜੇ ਵਿਦਵਾਨ ਸਨ, ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਇੰਦਰਜੀਤ ਸਿੰਘ ਜੀਰਾ, ਕੁਲਵੀਰ ਵੀਰੇ ਦੇ ਪਿਤਾ ਜੀ, ਤੇ ਸਰਦਾਰ ਰਮੇਸ਼ ਇੰਦਰ ਸਿੰਘ ਗਰੇਵਾਲ, ਜਿਹੜੇ ਕਿ ਅੱਜ ਕੱਲ੍ਹ ਬਾਦਲ ਸਾਹਿਬ ਦੇ ਖਾਸਮ ਖਾਸ ਨੇ, ਇਹ ਵੀ ਅਸਤੀਫੇ ਦੇ ਗਏ। ਹੋਰ ਬਹੁਤ ਸੱਜਣ ਜੋ ਟੌਹੜਾ ਸਾਹਿਬ ਦੇ ਹਮਾਇਤੀ ਸਨ ਤੇ ਸਿੰਘ ਸਾਹਿਬ ਦੇ ਉਪਾਸ਼ਕ ਵੀ ਸਨ, ਉਹ ਵੀ ਹੁਣ ਸਾਰਾ ਅਕਾਲੀ ਦਲ ਲਾ ਲਓ, ਸਿੱਖ ਕੌਮ ਲਾ ਲਓ, ਪੰਥ ਲਾ ਲਓ, ਦੋ ਧੜਿਆਂ 'ਚ ਵੰਡਿਆ ਗਿਆ। ਇੰਨੀ ਫੁੱਟ ਪੈ ਗਈ ਕਿ ਉਦੋਂ ਖਾਲਸਾ ਸਾਜਨਾ ਦਿਵਸ ਦੀ ਤੀਜੀ ਸ਼ਤਾਬਦੀ ਆ ਗਈ ਤੇ ਸਾਰਾ ਕੌਮ ਪੰਥ ਸਾਰਾ ਦੋ ਧੜਿਆਂ 'ਚ ਵੰਡਿਆ ਗਿਆ। ਜਿੱਥੇ ਇੱਕ ਫੰਕਸ਼ਨ ਹੋਣਾ, ਇੱਕ ਸਮਾਗਮ ਹੋਣਾ ਚਾਹੀਦਾ ਸੀ, ਉੱਥੇ ਦੋ ਵੱਖੋ ਵੱਖਰੇ ਸਮਾਗਮ ਹੋਏ। ਇੱਕ ਸਰਕਾਰੀ ਸਮਾਗਮ ਜੋ ਬਾਦਲ ਸਾਹਿਬ ਦਾ ਸੀ, ਇੱਕ ਉਹ ਸਮਾਗਮ ਜੋ ਸਿੱਖ ਕੌਮ ਦਾ ਸੀ।
ਦੋਸਤੋ, ਭਾਵੇਂ ਵੀਡੀਓ ਦੇਖ ਲਓ, ਭਾਵੇਂ ਪੁਰਾਣੇ ਆਪਣੇ ਆ ਸਿੱਧੂ ਸਾਹਿਬ ਜੋ ਨਾਲੇ ਬੈਠੇ ਨੇ, ਵੀਡੀਓ ਵਗੈਰਾ ਉਹਨਾਂ ਦੀ ਆਮ ਪੈਂਦੀਆਂ ਨੇ, ਉਸ ਮੌਕੇ ਵੀ ਹਾਜ਼ਰ ਸਨ। ਦੁਨੀਆ ਦੀ ਭਰ ਦੀ ਪ੍ਰੈਸ, ਦੁਨੀਆ ਭਰ ਦੇ ਲੀਡਰ, ਦੁਨੀਆ ਭਰ ਦੇ ਸਿੱਖ ਕੌਮ ਨੇ ਸਭ ਤੋਂ ਵੱਧ ਹਾਜ਼ਰੀ ਜਿਹੜੀ ਸੀ ਉਹ ਜਥੇਦਾਰ ਟੌਹੜਾ ਸਿੰਘ ਸਾਹਿਬ ਦੀ ਸਮਾਗਮ ਤੇ ਲਵਾਈ, ਜਦੋਂ ਕਿ ਉਧਰ ਸਿਰਫ ਓਨੇ ਕੁ ਲੋੜੀਂਦੇ ਜਿਹੜੇ ਬਾਦਲ ਸਾਹਿਬ ਦੇ ਦਾਇਰੇ ਦੇ ਲੋਕ ਸਨ, ਉਹੀ ਸਨ। ਉਸ ਮੌਕੇ ਕੀ ਹੋਇਆ? ਉਦੋਂ ਇੱਕ ਦੋ ਪ੍ਰਧਾਨ ਮੰਤਰੀ ਸਾਬਕਾ ਵੀ ਆਏ ਸੀ ਤੇ ਉਸ ਮੌਕੇ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਵੀ ਆਏ ਸਨ, ਚੰਦਰ ਸ਼ੇਖਰ ਵੀ ਆਏ ਸਨ, ਕਾਫੀ ਗਵਰਨਰ ਗਵਰਨਰ ਬਹੁਤ ਆਏ ਸਨ। ਸਾਰੇ ਹੀ ਦੋਨਾਂ ਸਮਾਗਮਾਂ 'ਚ ਹਾਜ਼ਰੀ ਲਵਾਉਂਦੇ ਰਹੇ, ਪਰ ਜੋ ਤਪ ਤੇਜ, ਜੋ ਪ੍ਰਭਾਵ ਜੋ ਸੀ, ਜੋ ਅਸਰ ਸੀ, ਉਹ ਸਾਰਾ ਟੌਹੜਾ ਸਾਹਿਬ ਦਾ ਜਿਹੜਾ ਸਮਾਗਮ ਸੀ ਉਹਦੇ ਸੀ। ਸਾਰੀ ਜਨਤਾ ਉਧਰ ਸੀ, ਕਿਉਂਕਿ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਵੀ ਉਸ ਮੌਕੇ ਕੌਮ ਦੇ ਹੀਰੋ ਸਨ। ਅਟਲ ਬਿਹਾਰੀ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ, ਉਹਨਾਂ ਨੇ, ਕਿਉਂਕਿ ਸਰਕਾਰਾਂ ਦੇ ਫਰਜ਼ ਹੁੰਦੇ ਨੇ, ਉਹਨਾਂ ਨੇ ਖਾਲਸਾ ਸਾਜਨਾ ਦਿਵਸ ਦੇ ਪ੍ਰਬੰਧਾਂ ਲਈ 100 ਕਰੋੜ ਰੁਪਈਆ ਦਿੱਤਾ ਸੀ। ਬਾਕੀ ਤਾਂ ਜਿੱਧਰੋਂ ਜਿੱਧਰੋਂ ਆਏ ਕਿੰਨੇ, ਇਹਦੇ ਵੱਲ ਨਹੀਂ, 100 ਕਰੋੜ ਰੁਪਈਆ ਦਿੱਤਾ ਸੀ। ਪਰ ਉਹ 100 ਕਰੋੜ ਰੁਪਈਆ ਜਿਹੜਾ ਕਿ ਸਿੱਖ ਕੌਮ ਦਾ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਆਇਆ ਸੀ, ਉਹਦੇ ਚੋਂ 100 ਕਰੋੜ ਚੋਂ 50 ਕਰੋੜ ਰੁਪਈਏ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿ ਕੌਮ ਦੇ, ਸਿੱਖ ਕੌਮ ਦੇ ਅਲੰਬਰਦਾਰ ਸਨ, ਉਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਨੂੰ ਦਿੱਤਾ। 100 ਕਰੋੜ ਚੋਂ 50 ਕਰੋੜ ਰੁਪਈਆ ਕੌਮ ਦੇ ਫੰਡ ਚੋਂ ਰਾਸ਼ਟਰੀ ਸਿੱਖ ਸੰਗਤ ਨੂੰ ਦਿੱਤਾ ਤਾਂ ਕਿ ਉਹ ਆਪਣਾ ਪ੍ਰਚਾਰ ਪ੍ਰਸਾਰ ਤੇ ਹਿਫਾਜ਼ਤ ਚੰਗੀ ਤਰ੍ਹਾਂ ਕਰ ਸਕੇ। ਹਿਫਾਜ਼ਤ ਸੁਰੱਖਿਆ ਪੱਖੋਂ ਵੀ ਦਿੰਦੇ ਰਹੇ ਨੇ, ਸਾਰੇ ਜਾਣਦੇ ਨੇ। ਰੁਲਦਾ ਸਿੰਘ ਪ੍ਰਧਾਨ ਹੁੰਦਾ ਸੀ, ਸਾਰੇ ਜਾਣਦੇ। ਉਸ ਤੋਂ ਬਾਅਦ ਹਜ਼ੂਰ ਸਾਹਿਬ ਗੁਰਤਾ ਗੱਦੀ, ਉਸ ਸਮੇਂ ਵੀ ਰਾਸ਼ਟਰੀ ਸਿੱਖ ਸੰਗਤ ਦਾ ਬਰਾਬਰ ਪੰਡਾਲ ਲੱਗਿਆ ਸੀ, ਲੰਗਰ ਸੀ ਉੱਥੇ, ਲੰਗਰਾਂ ਦੀ ਭਰਮਾਰ ਜ਼ਿਆਦਾ ਸੀ ਤੇ ਹੋਰ ਸਾਰੇ ਲੰਗਰ ਛੱਡ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਾਸ਼ਟਰੀ ਸਿੱਖ ਸੰਗਤ ਦੇ ਲੰਗਰ ਵਿੱਚ ਗਏ ਸਨ। ਸਾਡੀ ਪ੍ਰੈਸ ਵੱਲੋਂ ਡਿਊਟੀ ਸੀ ਉੱਥੇ, ਅਸੀਂ ਵੀ ਉਹਨਾਂ ਦੇ ਨਾਲ ਗਏ ਸਾਂ ਕਵਰੇਜ ਕਰਨ ਵਾਸਤੇ। ਇੰਨਾ ਹਿਫਾਜ਼ਤ, ਇੰਨਾ ਮੋਹ ਰਾਸ਼ਟਰੀ ਸਿੱਖ ਸੰਗਤ, ਜਿਹਨੂੰ ਸਿੱਖ ਕੌਮ, ਅਕਾਲੀ, ਸ਼੍ਰੋਮਣੀ ਕਮੇਟੀ ਸਾਰੇ ਆਪਣਾ ਦੁਸ਼ਮਣ ਸਮਝਦੇ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਦੀ ਪੂਰੀ ਹਿਫਾਜ਼ਤ ਕਰਦੇ ਰਹੇ ਨੇ, ਉਹਨਾਂ ਨੂੰ ਫੰਡ ਵੀ ਪ੍ਰੋਵਾਈਡ ਕਰਦੇ ਰਹੇ ਨੇ। ਇਹ ਮੈਂ ਨਹੀਂ ਕਹਿੰਦਾ, ਡਾਕੂਮੈਂਟਰੀ ਪ੍ਰੂਫ ਮਿਲ ਜਾਣਗੇ, ਸਟੇਜਾਂ ਤੋਂ ਐਲਾਨ ਹੋਇਆ ਇਹ। ਮੈਂ ਸਿਰਫ ਅੱਜ ਇੰਨਾ ਹੀ ਕਹਿਣਾ ਸੀ ਵੀ ਰਾਸ਼ਟਰੀ ਸਿੱਖ ਸੰਗਤ ਦੀ ਹਿਫਾਜ਼ਤ ਸਾਡੇ ਲੋਕ ਵੀ ਕਰਦੇ ਰਹੇ ਨੇ। ਇੰਨਾ ਕਹਿੰਦਾ ਹੋਇਆ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਇਹ ਪਤਾ ਲੱਗ ਹੀ ਗਿਆ ਹੋਵੇਗਾ ਕਿ ਉਸ ਕੌਮ ਦਾ ਅਲੰਬਰਦਾਰ ਕੌਣ ਸੀ ਜਿਸ ਨੇ ਰਾਸ਼ਟਰੀ ਸਿੱਖ ਸੰਗਤ ਦਾ ਪਾਲਣ ਪੋਸ਼ਣ ਕੀਤਾ ਸੀ? ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।